ਪੂਨਮ ਜਿੱਦਾਂ ਹੀ ਬਾਜ਼ਾਰ ਤੋਂ ਘਰ ਪਹੁੰਚੀ ਤਾਂ ਉਸਦੀ ਸੱਸ ਨੇ ਨਵਾਂ ਤਮਾਸ਼ਾ ਲਗਾ ਕੇ ਰੱਖਿਆ ਸੀ। ਘਰ ਦੇ ਬਾਹਰ ਆਂਗਣ ਵਿੱਚ ਕਾਫੀ ਭੀੜ ਇਕੱਠੀ ਸੀ। ਉਸਦੀ ਸੱਸ ਨਿਰਮਲਾ ਜੀ ਆਂਗਣ ਵਿੱਚ ਬੈਠ ਕੇ ਰੋਂਦੇ ਹੋਏ ਬੋਲਦੀ ਪਈ ਸੀ, ਦੇਖ ਲਓ ਲੋਕੋ, ਸਵੇਰ ਦੀ ਭੁੱਖੀ ਪਿਆਸੀ ਬੈਠੀ ਹਾਂ ਅਤੇ ਮੇਰੀ ਨੂੰਹ ਮੈਨੂੰ ਇਹ ਨਾ ਜਾਣੇ ਕਦੋਂ ਦੀ ਬਦਬੂਦਾਰ ਬਾਸੀ ਰੋਟੀ ਖਾਣ ਦੇ ਲਈ ਦੇ ਕੇ ਗਈ ਹੈ। ਮੈਂ ਇਹ ਰੋਟੀ ਕਿੱਦਾਂ ਖਾਵਾਂ? ਪੂਨਮ ਇਹ ਦੁਰਦਸ਼ਾ ਦੇਖ ਕੇ ਹੈਰਾਨ ਰਹਿ ਗਈ ਸੀ, ਕਿਉਂਕਿ ਉਹ ਆਪਣੀ ਸੱਸ ਨੂੰ ਖਾਣਾ ਖਿਲਾ ਕੇ ਗਈ ਸੀ। ਮੁਹੱਲੇ ਵਾਲੇ ਉਸਨੂੰ ਅਜੀਬ ਜਿਹੀ ਨਜ਼ਰਾਂ ਦੇ ਨਾਲ ਘੂਰਨ ਲੱਗੇ। ਪੂਨਮ ਤੁਰੰਤ ਹੀ ਆਪਣੀ ਸੱਸ ਦੇ ਕੋਲ ਪਹੁੰਚੀ ਅਤੇ ਕਹਿਣ ਲੱਗੀ, ਮਾਂ ਜੀ, ਇਹ ਤੁਸੀਂ ਕੀ ਬੋਲਦੇ ਪਏ ਹੋ? ਮੈਂ ਤਾਂ ਤੁਹਾਨੂੰ ਸਵੇਰੇ ਹੀ ਪਰਾਂਠੇ, ਗੋਭੀ ਦੀ ਸਬਜ਼ੀ, ਰਾਇਤੇ ਵਾਲਾ ਦਹੀਂ ਅਤੇ ਅੰਬ ਦਾ ਅਚਾਰ ਦਿੱਤਾ ਸੀ। ਤੁਸੀਂ ਪੇਟ ਭਰ ਕੇ ਨਾਸ਼ਤਾ ਕੀਤਾ ਹੈ, ਫਿਰ ਤੁਸੀਂ ਝੂਠ ਕਿਉਂ ਬੋਲਦੇ ਪਏ ਹੋ? ਉਸੇ ਸਮੇਂ ਪੂਨਮ ਦਾ ਪਤੀ ਸੌਰਭ ਵੀ ਬਾਈਕ ਦੀ ਚਾਬੀ ਹੱਥ ਵਿੱਚ ਲੈ ਕੇ ਘਰ ਦੇ ਅੰਦਰ ਆਇਆ। ਘਰ ਦੇ ਸਾਹਮਣੇ ਇੰਨੀ ਭੀੜ ਦੇਖਦੇ ਹੋਏ ਉਹ ਤਾਂ ਹੈਰਾਨ ਪਰੇਸ਼ਾਨ ਹੋ ਗਿਆ। ਅੰਦਰ ਜਾ ਕੇ ਜਦੋਂ ਉਸਨੂੰ ਸਾਰੀ ਗੱਲ ਸਮਝ ਆਈ ਤਾਂ ਉਹ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਇਹ ਸਭ ਕੀ ਤਮਾਸ਼ਾ ਹੈ? ਪੂਨਮ ਨੇ ਤੁਹਾਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਨਾਸ਼ਤਾ ਦਿੱਤਾ ਸੀ, ਫਿਰ ਤੁਸੀਂ ਇੱਦਾਂ ਦਾ ਝੂਠ ਕਿਉਂ ਬੋਲਦੇ ਪਏ ਹੋ? ਉਸਦੀ ਮਾਂ ਨਿਰਮਲਾ ਜੀ ਆਪਣੀ ਛਾਤੀ ਪਿੱਟ-ਪਿੱਟ ਕੇ ਰੋਂਦੇ ਹੋਏ ਬੋਲੀ ਕਿ ਹੁਣ ਬੁਢਾਪੇ ਵਿੱਚ ਮੇਰਾ ਬੇਟਾ ਵੀ ਆਪਣੀ ਪਤਨੀ ਦਾ ਪੱਖ ਲੈਂਦਾ ਪਿਆ ਹੈ, ਤਾਂ ਮੈਂ ਕਿਸਦੇ ਸਹਾਰੇ ਜੀਵਾਂਗੀ? ਇੱਦਾਂ ਦੇ ਬੱਚਿਆਂ ਦੇ ਨਾਲ ਰਹਿਣ ਤੋਂ ਚੰਗਾ ਕਿ ਮੈਂ ਇਕੱਲੀ ਹੀ ਰਹਿ ਲਵਾਂ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਤੀ ਦੇ ਮਰਨ ਤੋਂ ਬਾਅਦ ਮੇਰਾ ਬੇਟਾ ਵੀ ਇੱਦਾਂ ਬਦਲ ਜਾਵੇਗਾ, ਜਦ ਕਿ ਇਸ ਘਰ ਦੀ ਮਾਲਕਿਨ ਮੈਂ ਹਾਂ, ਫਿਰ ਵੀ ਮੈਨੂੰ ਖਾਣ ਪੀਣ ਦੇ ਲਈ ਤਰਸਣਾ ਪੈਂਦਾ ਪਿਆ ਹੈ। ਤਾਂ ਮੈਂ ਇੱਦਾਂ ਦੇ ਨੂੰਹ ਪੁੱਤ ਆਪਣੇ ਘਰ ਵਿੱਚ ਕਿਉਂ ਰੱਖਾਂ? ਤੁਸੀਂ ਦੋਨੋਂ ਨਿਕਲ ਜਾਓ ਮੇਰੇ ਘਰ ਵਿੱਚੋਂ। ਮੈਂ ਇਕੱਲੀ ਹੀ ਰਹਿ ਲਵਾਂਗੀ, ਕੋਈ ਨੌਕਰ ਰੱਖ ਲਵਾਂਗੀ, ਪਰ ਹੁਣ ਮੈਂ ਤੁਹਾਡੇ ਨਾਲ ਨਹੀਂ ਰਹਾਂਗੀ। ਮੈਨੂੰ ਇੱਦਾਂ ਦੇ ਨਾਲਾਇਕ ਪੁੱਤ ਨੂੰਹ ਨਹੀਂ ਚਾਹੀਦੇ। ਸੌਰਭ ਅਤੇ ਪੂਨਮ ਤਾਂ ਦੰਗ ਹੀ ਰਹਿ ਗਏ, ਕਿਉਂਕਿ ਉਹ ਦੋਨੋਂ ਮਾਂ ਜੀ ਦੇ ਲਈ ਬਹੁਤ ਕੁਝ ਕਰਦੇ ਸੀ। ਪੂਨਮ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਸੱਸ ਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਸੀ ਕਿ ਉਹਨਾਂ ਨੂੰ ਇਕੱਲਾਪਨ ਮਹਿਸੂਸ ਨਾ ਹੋਵੇ। ਉਹ ਸੱਸ ਮਾਂ ਦੇ ਦੁੱਖ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦੀ ਸੀ। ਉਸਦੇ ਸਹੁਰਾ ਸਾਹਿਬ ਜੀ ਬਹੁਤ ਚੰਗੇ ਇਨਸਾਨ ਸੀ। ਆਪਣੇ ਚੰਗੇ ਵਿਵਹਾਰ ਨਾਲ ਹਮੇਸ਼ਾ ਪਰਿਵਾਰ ਨੂੰ ਜੋੜ ਕੇ ਰੱਖਿਆ ਸੀ। ਪੂਨਮ ਜਦੋਂ ਇਸ ਘਰ ਵਿੱਚ ਨੂੰਹ ਬਣ ਕੇ ਆਈ ਸੀ ਤਾਂ ਸ਼ੁਰੂਆਤ ਵਿੱਚ ਉਸਨੂੰ ਬਹੁਤ ਸਾਰੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ ਸੀ, ਪਰ ਉਸਦੇ ਸਹੁਰਾ ਸਾਹਿਬ ਜੀ ਹਮੇਸ਼ਾ ਉਸਦੇ ਨਾਲ ਮਜ਼ਬੂਤੀ ਨਾਲ ਖੜ੍ਹੇ ਰਹੇ ਅਤੇ ਉਸਦੀ ਸੱਸ ਨੂੰ ਵੀ ਉਸਦੇ ਨਾਲ ਕੋਈ ਗਲਤ ਵਿਵਹਾਰ ਨਹੀਂ ਕਰਨ ਦਿੱਤਾ। ਹੁਣ ਸਹੁਰਾ ਜੀ ਦਾ ਸਵਰਗਵਾਸ ਹੋ ਗਿਆ ਸੀ ਤਾਂ ਪੂਨਮ ਸੋਚਦੀ ਸੀ ਕਿ ਸਹੁਰਾ ਜੀ ਦੇ ਬਾਅਦ ਮੰਮੀ ਜੀ ਦਾ ਧਿਆਨ ਰੱਖਣਾ ਸਾਡਾ ਫਰਜ਼ ਹੈ। ਇਸ ਲਈ ਹਰ ਤਰ੍ਹਾਂ ਉਹ ਆਪਣੀ ਸੱਸ ਦੀ ਦੇਖਭਾਲ ਕਰਦੀ ਪਈ ਸੀ। ਫਿਰ ਵੀ ਉਸਦੀ ਸੱਸ ਉਹਨਾਂ ਉੱਤੇ ਝੂਠਾ ਇਲਜ਼ਾਮ ਕਿਉਂ ਲਗਾਉਂਦੀ ਪਈ ਸੀ, ਇਹ ਗੱਲ ਉਸਨੂੰ ਸਮਝ ਨਹੀਂ ਆਉਂਦੀ ਪਈ ਸੀ। ਉਧਰ ਸੌਰਵ ਦੇ ਮਨ ਨੂੰ ਵੀ ਬਹੁਤ ਦੁੱਖ ਪਹੁੰਚਿਆ। ਪਾਪਾ ਦੇ ਜਾਣ ਤੋਂ ਬਾਅਦ ਮਾਂ ਦਾ ਹੋਰ ਵੀ ਜ਼ਿਆਦਾ ਖਿਆਲ ਰੱਖਣ ਲੱਗੇ ਸੀ। ਉਹ ਹਰ ਤਰੀਕੇ ਨਾਲ ਮਾਂ ਦਾ ਧਿਆਨ ਵੀ ਰੱਖਦੇ ਸੀ। ਪਰ ਉਸਨੂੰ ਸਮਝ ਵਿੱਚ ਨਹੀਂ ਆਉਂਦਾ ਪਿਆ ਸੀ ਕਿ ਉਸਦੀ ਮਾਂ ਉਹਨਾਂ ਦੋਨਾਂ ਤੇ ਇਹ ਇਲਜ਼ਾਮ ਕਿਉਂ ਲਗਾਉਂਦੀ ਪਈ ਹੈ। ਸੌਰਵ ਭਰੇ ਹੋਏ ਮਨ ਨਾਲ ਬੋਲਿਆ, ਮਾਂ ਜੇਕਰ ਤੁਸੀਂ ਸਾਨੂੰ ਦੋਵਾਂ ਨੂੰ ਇਸ ਘਰ ਵਿੱਚ ਨਹੀਂ ਰੱਖਣਾ ਸੀ ਤਾਂ ਉੱਦਾਂ ਹੀ ਦੱਸ ਦਿੰਦੇ, ਸਾਡੇ ਉੱਤੇ ਇਹ ਇਲਜ਼ਾਮ ਲਗਾਉਣ ਦੀ ਕੀ ਜ਼ਰੂਰਤ ਸੀ? ਤਾਂ ਉਸਦੀ ਮਾਂ ਗੁੱਸੇ ਦੇ ਨਾਲ ਬੋਲੀ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਤੁਸੀਂ ਦੋਨੋਂ ਚਾਹੁੰਦੇ ਹੋ ਕਿ ਮੈਂ ਭੁੱਖੀ ਮਰ ਜਾਵਾਂ ਅਤੇ ਮੈਨੂੰ ਕੁਝ ਹੋ ਜਾਵੇ, ਫਿਰ ਮੇਰੀ ਸਾਰੀ ਜਾਇਦਾਦ ਉੱਤੇ ਤੁਸੀਂ ਦੋਨੋਂ ਐਸ਼ ਕਰੋਗੇ। ਤੁਹਾਨੂੰ ਦੋਵਾਂ ਨੂੰ ਕੀ ਲੱਗਦਾ ਹੈ ਕਿ ਮੇਰੇ ਪਤੀ ਦੇ ਜਾਣ ਤੋਂ ਬਾਅਦ ਉਸਦੇ ਬਾਅਦ ਜਿਹੜੇ ਪੈਸੇ ਮੈਨੂੰ ਮਿਲੇ ਹੈ ਉਹ ਤੁਹਾਨੂੰ ਮਿਲ ਜਾਣਗੇ? ਮੈਨੂੰ ਤਾਂ ਇਹ ਲੱਗਦਾ ਹੈ ਕਿ ਤੁਸੀਂ ਲੋਕ ਚਾਹੁੰਦੇ ਹੋ ਕਿ ਮੈਂ ਵੀ ਇਸ ਦੁਨੀਆ ਤੋਂ ਜਲਦੀ ਹੀ ਚੱਲ ਜਾਵਾਂ ਅਤੇ ਤੁਸੀਂ ਦੋਨੋਂ ਮੇਰੇ ਘਰ ਅਤੇ ਪੈਸਿਆਂ ਉੱਤੇ ਰਾਜ ਕਰੋ, ਪਰ ਮੈਂ ਇੱਦਾਂ ਨਹੀਂ ਹੋਣ ਦੇਵਾਂਗੀ। ਇਹ ਪੈਸੇ ਮੇਰੇ ਹੈ ਅਤੇ ਇਹ ਪੈਸਿਆਂ ਨਾਲ ਮੈਂ ਆਪਣੇ ਲਈ ਸੁੱਖ ਸੁਵਿਧਾ ਪੂਰੀਆਂ ਕਰਾਂਗੀ ਅਤੇ ਇਹ ਪੈਸੇ ਮੈਂ ਆਪਣੇ ਉੱਪਰ ਹੀ ਖਰਚ ਕਰਾਂਗੀ। ਮਾਂ ਦੀਆਂ ਇਹ ਗੱਲਾਂ ਸੁਣ ਕੇ ਸੌਰਵ ਦਾ ਦਿਲ ਟੁੱਟ ਗਿਆ ਸੀ। ਉਸਦੀ ਮਾਂ ਫੇਰ ਬੋਲੀ, ਤੈਨੂੰ ਤਾਂ ਤੇਰੀ ਪਤਨੀ ਹੀ ਪਿਆਰੀ ਹੈ, ਜੇਕਰ ਮੈਂ ਉਸਨੂੰ ਥੋੜ੍ਹਾ ਜਿਹਾ ਡਾਂਟ ਦਿੰਦੀ ਹਾਂ ਜਾਂ ਉਸਦੇ ਉੱਤੇ ਹੱਥ ਚੱਕ ਦਿੰਦੀ ਹਾਂ ਤਾਂ ਤੂੰ ਮੈਨੂੰ ਸਮਝਾਉਣ ਬੈਠ ਜਾਂਦਾ ਸੀ। ਤਾਂ ਜਾ ਆਪਣੀ ਪਤਨੀ ਨੂੰ ਲੈ ਕੇ ਇੱਥੋਂ ਜਿੱਥੇ ਲੈ ਕੇ ਜਾਣਾ ਚੱਲ ਜਾ, ਮੈਨੂੰ ਤੁਹਾਡੀ ਦੋਨਾਂ ਦੀ ਕੋਈ ਜ਼ਰੂਰਤ ਨਹੀਂ ਹੈ। ਸੌਰਵ ਬੜਾ ਦੁਖੀ ਹੋ ਗਿਆ। ਉਹ ਸੋਚ ਵੀ ਨਹੀਂ ਸਕਦਾ ਸੀ ਕਿ ਘਰ ਦੇ ਛੋਟੇ ਮੋਟੇ ਝਗੜੇ ਵਿੱਚ ਸੱਚ ਦਾ ਸਾਥ ਲਈ ਉਸਨੂੰ ਇਹ ਸਜ਼ਾ ਮਿਲੇਗੀ ਕਿ ਉਸਦੀ ਮਾਂ ਉਸਨੂੰ ਘਰ ਵਿੱਚੋਂ ਹੀ ਕੱਢ ਦੇਵੇਗੀ। ਪਰ ਅੱਜ ਮਾਂ ਦੀ ਗੱਲ ਸੁਣ ਕੇ ਉਸਨੂੰ ਗਹਿਰੀ ਠੇਸ ਪੁੱਜੀ ਸੀ। ਅਤੇ ਗੱਲ ਉਸਦੇ ਸਵਾਭਿਮਾਨ ਨੂੰ ਜਾ ਕੇ ਲੱਗੀ ਸੀ। ਇਸ ਲਈ ਉਸਨੇ ਹੌਲੀ ਜਿਹੀ ਕਿਹਾ, ਠੀਕ ਹੈ ਮਾਂ, ਜੇਕਰ ਤੁਹਾਨੂੰ ਪੈਸੇ ਪਿਆਰੇ ਹੈ ਤਾਂ ਪੈਸੇ ਮੁਬਾਰਕ ਹੋਵੇ ਤੁਹਾਨੂੰ। ਚੰਗਾ ਹੈ ਕਿ ਤੁਹਾਨੂੰ ਇਨਸਾਨਾਂ ਦੇ ਨਾਲ ਪਿਆਰ ਨਹੀਂ ਹੈ। ਪੈਸੇ ਤਾਂ ਹਮੇਸ਼ਾ ਤੁਹਾਡੇ ਕੋਲ ਰਹਿਣਗੇ, ਤੁਸੀਂ ਇਹਨਾਂ ਦੇ ਸਹਾਰੇ ਆਰਾਮ ਦੇ ਨਾਲ ਜੀ ਸਕਦੇ ਹੋ। ਇੰਨਾ ਬੋਲ ਕੇ ਉਹ ਆਪਣੇ ਕਮਰੇ ਵਿੱਚ ਚੱਲ ਗਿਆ ਅਤੇ ਆਪਣਾ ਸਮਾਨ ਪੈਕ ਕਰਨ ਲੱਗਾ। ਪੂਨਮ ਨੇ ਆਪਣੀ ਸੱਸ ਅਤੇ ਆਪਣੇ ਪਤੀ ਦੋਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪੂਨਮ ਦੀ ਸੱਸ ਹੁਣ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਉਹ ਬਸ ਉਹਨਾਂ ਦੋਨਾਂ ਨੂੰ ਘਰ ਵਿੱਚੋਂ ਕੱਢਣ ਦੀ ਗੱਲ ਕਰਦੀ ਪਈ ਸੀ। ਮਾਂ ਦੀ ਗੱਲ ਸੁਣ ਕੇ ਸੌਰਵ ਨੇ ਆਪਣੀ ਪਤਨੀ ਨੂੰ ਬਸ ਇੰਨਾ ਹੀ ਕਿਹਾ ਕਿ ਜੇਕਰ ਮਾਂ ਖੁਦ ਚਾਹੁੰਦੀ ਹੈ ਕਿ ਮੈਂ ਇਸ ਘਰ ਵਿੱਚ ਨਾ ਰਹਾਂ ਤਾਂ ਮੈਂ ਜ਼ਬਰਦਸਤੀ ਉਹਨਾਂ ਦੀ ਦੇਖਭਾਲ ਕਰਨ ਦੇ ਲਈ ਇੱਥੇ ਨਹੀਂ ਰਹਿ ਸਕਦਾ। ਫਿਲਹਾਲ ਸਾਡੇ ਲਈ ਇਹੀ ਠੀਕ ਹੋਵੇਗਾ ਕਿ ਅਸੀਂ ਇਹ ਘਰ ਛੱਡ ਕੇ ਛੱਡ ਦੇਈਏ, ਵਰਨਾ ਮਾਂ ਨੇ ਅੱਜ ਇੱਦਾਂ ਦਾ ਇਲਜ਼ਾਮ ਲਗਾਇਆ, ਕੱਲ੍ਹ ਨੂੰ ਉਹ ਕੋਈ ਹੋਰ ਵੀ ਝੂਠ ਬੋਲ ਬੋਲ ਸਕਦੀ ਹੈ। ਹੁਣ ਪੂਨਮ ਨੂੰ ਵੀ ਪਤੀ ਦੀ ਗੱਲ ਸਹੀ ਲੱਗਦੀ ਪਈ ਸੀ। ਹਾਲਾਂਕਿ ਉਸਦਾ ਮਨ ਵੀ ਬਹੁਤ ਦੁਖੀ ਹੋ ਗਿਆ ਸੀ, ਪਰ ਫਿਰ ਵੀ ਉਹ ਘਰ ਛੱਡ ਕੇ ਜਾਣ ਦੀ ਤਿਆਰੀ ਕਰਨ ਲੱਗੀ। ਉਧਰ ਪੂਨਮ ਦੀ ਸੱਸ ਬਹੁਤ ਹੀ ਖੁਸ਼ ਸੀ। ਸ਼ੁਰੂਆਤ ਤੋਂ ਹੀ ਉਹਨਾਂ ਨੇ ਉਹਨਾਂ ਦੇ ਬਹੁਤ ਸਾਰੇ ਦੱਬੇ ਹੋਏ ਅਰਮਾਨ ਸੀ। ਉਹਨਾਂ ਦੇ ਪਤੀ ਬਹੁਤ ਹੀ ਚੰਗੇ ਇਨਸਾਨ ਸੀ ਅਤੇ ਉਹ ਹਮੇਸ਼ਾ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਸੀ। ਪਰ ਨਿਰਮਲਾ ਜੀ ਕਦੀ ਵੀ ਆਪਣੇ ਸੱਸ ਸਹੁਰੇ ਦੀ ਸੇਵਾ ਕਰਨਾ ਨਹੀਂ ਚਾਹੁੰਦੀ ਸੀ। ਮਜਬੂਰੀ ਵਿੱਚ ਉਸਨੂੰ ਆਪਣੇ ਸੱਸ ਸਹੁਰੇ ਦੇ ਨਾਲ ਰਹਿਣਾ ਪਿਆ। ਉਹਨਾਂ ਦੇ ਪਤੀ ਨੇ ਵੀ ਕਦੀ ਘਰ ਬਾਰ ਅਲੱਗ ਕਰਨ ਦੇ ਬਾਰੇ ਨਹੀਂ ਸੀ ਸੋਚਿਆ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਬਹੁਤ ਚੰਗੇ ਸੀ ਅਤੇ ਨਿਰਮਲਾ ਜੀ ਦਾ ਇਹ ਸੁਪਨਾ ਅਧੂਰਾ ਰਹਿ ਗਿਆ ਸੀ ਕਿ ਉਹ ਆਪਣੇ ਪਤੀ ਦੇ ਨਾਲ ਇਕੱਲੀ ਰਹੇ। ਨਿਰਮਲਾ ਜੀ ਨੂੰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ, ਪਰ ਉਹਨਾਂ ਦੇ ਪਤੀ ਘਰ ਅਤੇ ਬਾਹਰ ਦੀ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਹੋਏ ਇੰਨਾ ਥੱਕ ਜਾਂਦੇ ਸੀ ਕਿ ਉਹਨਾਂ ਦਾ ਕਿਤੇ ਬਾਹਰ ਜਾਣ ਦਾ ਮਨ ਹੀ ਨਹੀਂ ਸੀ ਕਰਦਾ। ਇਹ ਗੱਲ ਕਰਕੇ ਵੀ ਨਿਰਮਲਾ ਜੀ ਹਮੇਸ਼ਾ ਉਹਨਾਂ ਨਾਲ ਨਾਰਾਜ਼ ਰਹਿੰਦੀ ਸੀ। ਜਦੋਂ ਨੂੰਹ ਘਰ ਵਿੱਚ ਆਈ ਤਾਂ ਘਰ ਵਿੱਚ ਸ਼ਾਂਤੀ ਬਣਾ ਕੇ ਰੱਖਣ ਦੇ ਲਈ ਸੌਰਵ ਦੇ ਪਿਤਾ ਜੀ ਹਮੇਸ਼ਾ ਉਹਨਾਂ ਨੂੰ ਸਮਝਾਉਂਦੇ ਸੀ ਅਤੇ ਨੂੰਹ ਦੀ ਤਾਰੀਫ਼ ਕਰਦੇ ਸੀ ਅਤੇ ਨੂੰਹ ਨੂੰ ਉਸ ਘਰ ਵਿੱਚ ਐਡਜਸਟ ਹੋਣ ਵਿੱਚ ਮਦਦ ਕਰਦੇ ਸੀ। ਇਹ ਗੱਲ ਤੋਂ ਵੀ ਨਿਰਮਲਾ ਜੀ ਉਹਨਾਂ ਤੋਂ ਖਿਝੀ ਰਹਿੰਦੀ ਸੀ। ਜਦੋਂ ਉਹਨਾਂ ਦੇ ਪਤੀ ਦਾ ਸਵਰਗਵਾਸ ਹੋਇਆ ਤਾਂ ਨਿਰਮਲਾ ਜੀ ਦੀ ਉਮਰ ਜ਼ਿਆਦਾ ਨਹੀਂ ਹੋਣ ਦੀ ਵਜ੍ਹਾ ਨਾਲ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਦੂਸਰਾ ਵਿਆਹ ਕਰਾਵਾਂਗੀ, ਪਰ ਨੂੰਹ ਪੁੱਤ ਦੇ ਹੁੰਦੇ ਹੋਏ ਉਹ ਇਹ ਗੱਲ ਸਾਰਿਆਂ ਸਾਹਮਣੇ ਕਹਿਣ ਵਿੱਚ ਸ਼ਰਮ ਮਹਿਸੂਸ ਹੁੰਦੀ ਪਈ ਸੀ। ਉਹਨਾਂ ਨੂੰ ਲੱਗਦਾ ਸੀ ਕਿ ਪਤੀ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਜੋ ਅੱਸੀ ਲੱਖ ਰੁਪਏ ਮਿਲੇ ਸੀ, ਉਹ ਇੱਦਾਂ ਹੀ ਰਹਿ ਜਾਣਗੇ ਅਤੇ ਜਦੋਂ ਉਸਨੂੰ ਕੁਝ ਹੋ ਜਾਵੇਗਾ ਤਾਂ ਸਾਰੇ ਪੈਸੇ ਉਹਨਾਂ ਦੇ ਨੂੰਹ ਪੁੱਤ ਨੂੰ ਮਿਲ ਜਾਣਗੇ। ਉਹ ਬਹੁਤ ਸਵਾਰਥੀ ਹੋ ਗਈ ਸੀ ਅਤੇ ਸੋਚ ਰਹੀ ਸੀ ਕਿ ਜੇਕਰ ਮੈਂ ਪੁੱਤ ਨੂੰਹ ਨੂੰ ਘਰ ਵਿੱਚੋਂ ਕੱਢ ਦੇਵਾਂ ਅਤੇ ਦੂਸਰਾ ਵਿਆਹ ਕਰਾ ਲਵਾਂ ਤਾਂ ਇਹ ਪੈਸਿਆਂ ਨਾਲ ਖੁਦ ਦੀ ਜ਼ਿੰਦਗੀ ਮਜ਼ੇ ਨਾਲ ਕੱਟ ਸਕਦੀ ਹੈ।
ਇਸ ਲਈ ਸਭ ਤੋਂ ਪਹਿਲਾਂ ਉਹਨਾਂ ਨੇ ਨੂੰਹ ਪੁੱਤ ਨੂੰ ਘਰੋਂ ਕੱਢ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਇਕੱਲਾਪਨ ਦਾ ਰੋਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਭੈਣ ਨੇ ਵੀ ਤਲਾਕ ਤੋਂ ਬਾਅਦ ਕਾਫ਼ੀ ਉਮਰ ਹੋਣ ਤੇ ਦੂਸਰਾ ਵਿਆਹ ਕਰਵਾ ਲਿਆ ਸੀ। ਤਾਂ ਨਿਰਮਲਾ ਜੀ ਦੀ ਭੈਣ ਉਹਨਾਂ ਨੂੰ ਸਮਝਾਉਣ ਲੱਗੀ ਕਿ ਤੇਰੇ ਬੱਚੇ ਤਾਂ ਨਲਾਇਕ ਨਿਕਲ ਗਏ, ਤੂੰ ਬੁਢਾਪਾ ਕਿਸਦੇ ਸਹਾਰੇ ਕੱਟੇਂਗੀ, ਇਸ ਤੋਂ ਚੰਗਾ ਕਿ ਤੂੰ ਦੂਸਰਾ ਵਿਆਹ ਕਰਵਾ ਲੈ। ਹੁਣ ਨਿਰਮਲਾ ਜੀ ਖੁਦ ਵੀ ਤਾਂ ਇਹੀ ਚਾਹੁੰਦੀ ਸੀ, ਉਹਨਾਂ ਦੀ ਭੈਣ ਨੇ ਉਸਦੇ ਮਨ ਦੀ ਗੱਲ ਹੀ ਕਰ ਦਿੱਤੀ ਸੀ ਤਾਂ ਉਹ ਬਹੁਤ ਖੁਸ਼ ਹੋਈ ਅਤੇ ਥੋੜ੍ਹੀ ਦੇਰ ਤੱਕ ਰੋਣ ਧੋਣ ਤੋਂ ਬਾਅਦ ਕਹਿਣ ਲੱਗੀ ਕਿ ਤੁਸੀਂ ਠੀਕ ਕਹਿੰਦੇ ਹੋ, ਇਕੱਲੇ ਜ਼ਿੰਦਗੀ ਕੱਟਣਾ ਬਹੁਤ ਮੁਸ਼ਕਿਲ ਹੈ, ਇਕੱਲਾਪਨ ਮੈਨੂੰ ਖਾਣ ਨੂੰ ਪੈਂਦਾ ਹੈ। ਜੇਕਰ ਕੋਈ ਸਹੀ ਰਿਸ਼ਤਾ ਹੈ ਤੁਹਾਡੀ ਨਜ਼ਰ ਵਿੱਚ ਤਾਂ ਮੈਨੂੰ ਜ਼ਰੂਰ ਦੱਸਿਓ। ਨਿਰਮਲਾ ਜੀ ਦੀ ਭੈਣ ਦੇ ਮਨ ਵਿੱਚ ਥੋੜ੍ਹਾ ਲਾਲਚ ਆ ਗਿਆ ਸੀ ਤਾਂ ਉਹਨਾਂ ਨੇ ਆਪਣੇ ਦੇਵਰ ਨਾਲ ਨਿਰਮਲਾ ਜੀ ਦਾ ਰਿਸ਼ਤੇ ਦੀ ਗੱਲ ਚਲਾਈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਨਿਰਮਲਾ ਜੀ ਨੂੰ ਆਪਣੇ ਕੋਲ ਰਹਿਣ ਦੇ ਲਈ ਸੱਦਿਆ। ਨਿਰਮਲਾ ਜੀ ਵੀ ਬਹੁਤ ਖੁਸ਼ੀ-ਖੁਸ਼ੀ ਆਪਣੀ ਭੈਣ ਦੇ ਕੋਲ ਆ ਗਈ। ਨਿਰਮਲਾ ਜੀ ਦੀ ਭੈਣ ਨੇ ਪਹਿਲਾਂ ਪਹਿਲਾਂ ਹੀ ਰਾਜੀਵ ਨੂੰ ਦੱਸ ਦਿੱਤਾ ਕਿ ਨਿਰਮਲਾ ਜੀ ਦੇ ਕੋਲ ਬਹੁਤ ਸਾਰੇ ਪੈਸੇ ਹੈ। ਤਾਂ ਦੌਲਤ ਦੇ ਲਾਲਚ ਵਿੱਚ ਰਾਜੀਵ ਨੇ ਤੁਰੰਤ ਵਿਆਹ ਕਰਵਾਉਣ ਲਈ ਹਾਂ ਕਰ ਦਿੱਤੀ। ਜਦੋਂ ਨਿਰਮਲਾ ਜੀ ਰਾਜੀਵ ਨਾਲ ਮਿਲੀ ਤਾਂ ਉਹ ਬਹੁਤ ਹੀ ਚੰਗਾ ਵਿਵਹਾਰ ਕਰਦਾ ਪਿਆ ਸੀ ਅਤੇ ਆਪਣੀ ਮਿੱਠੀ-ਮਿੱਠੀਆਂ ਮਜ਼ਾਕ ਭਰੀਆਂ ਗੱਲਾਂ ਨਾਲ ਉਹ ਨਿਰਮਲਾ ਜੀ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀ। ਨਿਰਮਲਾ ਜੀ ਨੇ ਸੋਚਿਆ ਕਿ ਰਿਸ਼ਤਾ ਉਹਨਾਂ ਦੀ ਭੈਣ ਨੇ ਦੱਸਿਆ ਹੈ, ਚੰਗਾ ਹੀ ਹੋਵੇਗਾ ਅਤੇ ਉਹ ਵਿਆਹ ਦੇ ਲਈ ਤਿਆਰ ਹੋ ਗਈ ਅਤੇ ਇੱਕ ਮੰਦਿਰ ਵਿੱਚ ਬਹੁਤ ਹੀ ਸਿੱਧੇ ਸਾਦੇ ਤਰੀਕੇ ਨਾਲ ਉਹਨਾਂ ਦਾ ਵਿਆਹ ਹੋ ਗਿਆ। ਜਦੋਂ ਉਹਨਾਂ ਦੇ ਬੇਟੇ ਸੌਰਵ ਨੂੰ ਇਹ ਗੱਲ ਪਤਾ ਲੱਗੀ ਕਿ ਉਹਨਾਂ ਦੀ ਮਾਂ ਨੇ ਦੂਸਰਾ ਵਿਆਹ ਕਰਵਾ ਲਿਆ ਤਾਂ ਉਸਦਾ ਮਨ ਅਜੀਬ ਜਿਹਾ ਹੋ ਗਿਆ। ਉਸਨੂੰ ਲੱਗਿਆ ਕਿ ਉਸਦੀ ਮਾਂ ਉਸਦੇ ਪਾਪਾ ਜੀ ਦੇ ਨਾਲ ਬੇਵਫ਼ਾਈ ਕਰਦੀ ਪਈ ਹੈ। ਹਾਲਾਂਕਿ ਅੱਜ ਦੇ ਅੱਜ ਕੱਲ੍ਹ ਦੇ ਸਮੇਂ ਵਿੱਚ ਦੂਸਰਾ ਵਿਆਹ ਤਾਂ ਲੋਕ ਕਰਦੇ ਹੈ, ਪਰ ਪਾਪਾ ਨੂੰ ਗਏ ਹੋਏ ਹਜੇ ਸਾਲ ਹੀ ਹੋਇਆ ਸੀ, ਮਾਂ ਨੇ ਦੂਸਰਾ ਵਿਆਹ ਕਰਵਾ ਲਿਆ। ਸੌਰਵ ਨੂੰ ਥੋੜ੍ਹਾ ਅਜੀਬ ਲੱਗਦਾ ਪਿਆ ਸੀ। ਉੱਤੋਂ ਉਸਦੀ ਮਾਂ ਨੇ ਉਸ ਉਸ 'ਤੇ ਝੂਠਾ ਇਲਜ਼ਾਮ ਲਗਾ ਕੇ ਉਸਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿੱਤਾ ਸੀ ਅਤੇ ਹੁਣ ਉਸਦੇ ਪਿਤਾ ਜੀ ਦੇ ਪੈਸੇ ਦੀ ਤਾਕਤ ਬਣਾ ਕੇ ਉਹ ਆਪਣੀ ਨਵੀਂ ਦੁਨੀਆ ਵਸਾਉਣ ਦੇ ਲਈ ਚਲੀ ਸੀ। ਸੌਰਵ ਨੂੰ ਬਹੁਤ ਦੁੱਖ ਹੋਇਆ। ਪੂਨਮ ਵੀ ਇੱਦਾਂ ਦੀ ਔਰਤ ਨੂੰ ਦੇਖ ਕੇ ਹੈਰਾਨ ਹੀ ਹੋ ਗਈ। ਉਹ ਤਾਂ ਮਾਂ ਕੀ ਸੱਸ ਕਹਿਲਾਉਣ ਦੇ ਲਾਇਕ ਵੀ ਨਹੀਂ ਸੀ। ਇੱਧਰ ਨਿਰਮਲਾ ਜੀ ਬਹੁਤ ਖੁਸ਼ ਸੀ। ਉਹ ਸੋਚਦੀ ਪਈ ਸੀ ਕਿ ਹੁਣ ਉਹ ਆਪਣੇ ਨਵੇਂ ਪਤੀ ਦੇ ਨਾਲ ਬਹੁਤ ਸਾਰਾ ਘੁੰਮੇ ਫਿਰੇਗੀ, ਆਜ਼ਾਦ ਜ਼ਿੰਦਗੀ ਜੀਵੇਗੀ, ਮੂਵੀ ਦੇਖਣ ਜਾਵੇਗੀ। ਉਹ ਤਰ੍ਹਾਂ-ਤਰ੍ਹਾਂ ਦੇ ਸੁਪਨੇ ਸਜਾਉਣ ਲੱਗੀ। ਵਿਆਹ ਦੀ ਪਹਿਲੀ ਰਾਤ ਬਹੁਤ ਸੁੰਦਰ ਜਿਹੀ ਸੀ। ਹੁਣ ਉਹ ਦੋਨੋਂ ਹੀ ਉਮਰ ਦੇ ਉਸ ਪੜਾਅ 'ਤੇ ਸੀ ਜਿੱਥੇ ਉਹ ਦੋਨੋਂ ਇੱਕ ਦੂਸਰੇ ਵਿੱਚ ਆਪਣਾ ਦੋਸਤ ਲੱਭਣ ਦੀ ਕੋਸ਼ਿਸ਼ ਕਰਦੇ ਪਏ ਸੀ। ਨਿਰਮਲਾ ਜੀ ਬਸ ਇੱਕ ਸਾਥੀ ਹੀ ਚਾਹੁੰਦੀ ਸੀ, ਇਸ ਲਈ ਉਹ ਖਾਣਾ ਖਾਣ ਤੋਂ ਬਾਅਦ ਉਹ ਕਮਰੇ ਵਿੱਚ ਜਾ ਕੇ ਲੇਟ ਲੇਟ ਕੇ ਸੌਣ ਦੀ ਕੋਸ਼ਿਸ਼ ਕਰਦੀ ਪਈ ਸੀ। ਜਦੋਂ ਕਾਫ਼ੀ ਰਾਤ ਤੱਕ ਰਾਜੀਵ ਕਮਰੇ ਵਿੱਚ ਨਹੀਂ ਆਇਆ ਤਾਂ ਨਿਰਮਲਾ ਜੀ ਨੇ ਸੋਚਿਆ ਕੀ ਹੋਇਆ, ਇਹ ਕਿੱਥੇ ਰਹਿ ਗਏ। ਇਹ ਬੋਲ ਕੇ ਉਹ ਕਮਰੇ ਵਿੱਚੋਂ ਬਾਹਰ ਨਿਕਲ ਆ ਗਈ। ਉਹਨਾਂ ਨੇ ਦੇਖਿਆ ਕਿ ਰਾਜੀਵ ਇੱਕ ਕਮਰੇ ਵਿੱਚ ਬੈਠ ਕੇ ਸ਼ਰਾਬ ਪੀਂਦੇ ਪਏ ਸੀ। ਇਹ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨਿਰਮਲਾ ਜੀ ਸ਼ਰਾਬ ਪੀਣ ਵਾਲਿਆਂ ਨਾਲ ਸਖਤ ਨਫ਼ਰਤ ਕਰਦੀ ਸੀ ਅਤੇ ਵਿਆਹ ਪੱਕਾ ਹੋਣ ਤੋਂ ਪਹਿਲਾਂ ਰਾਜੀਵ ਨੇ ਉਹਨਾਂ ਨੂੰ ਇਹੀ ਦੱਸਿਆ ਸੀ ਕਿ ਉਹ ਸ਼ਰਾਬ ਨਹੀਂ ਪੀਂਦੇ ਹੈ। ਉਹ ਦੱਬੇ ਪੈਰ ਕਮਰੇ ਵਿੱਚੋਂ ਬਾਹਰ ਪਹੁੰਚੀ ਤਾਂ ਰਾਜੀਵ ਆਪਣੇ ਦੋਸਤਾਂ ਨਾਲ ਬੈਠਾ ਹੋਇਆ ਸੀ। ਰਾਜੀਵ ਦਾ ਇੱਕ ਦੋਸਤ ਕਹਿਣ ਲੱਗਾ, ਤੂੰ ਤਾਂ ਬਹੁਤ ਵੱਡਾ ਹੱਥ ਮਾਰਿਆ। ਰਾਜੀਵ ਸ਼ਰਾਬ ਦੇ ਨਸ਼ੇ ਵਿੱਚ ਝੂਮਦਾ ਹੋਇਆ ਬੋਲਿਆ, ਹੋਰ ਨਹੀਂ ਤਾਂ ਕੀ, ਉਸ ਬੁੱਢੀ ਦੇ ਕੋਲ ਹੈ ਕੀ ਹੈ, ਮੈਨੂੰ ਤਾਂ ਉਸਦੇ ਅੱਸੀ ਲੱਖ ਰੁਪਏ ਚਾਹੀਦੇ ਬਸ। ਕੁਝ ਹੀ ਦਿਨਾਂ ਵਿੱਚ ਮੈਂ ਉਸਨੂੰ ਇਸ ਦੁਨੀਆ ਤੋਂ ਭੇਜ ਦੇਵਾਂਗਾ, ਫਿਰ ਉਸਦੇ ਅੱਸੀ ਲੱਖ ਰੁਪਏ ਮੇਰੇ ਹੋ ਜਾਣਗੇ। ਇਸ ਉਮਰ ਵਿੱਚ ਉਸਨੂੰ ਆਪਣੇ ਬੱਚਿਆਂ ਦੇ ਬਾਰੇ ਸੋਚਣਾ ਚਾਹੀਦਾ ਸੀ ਕਿ ਉਸਦੇ ਬੱਚਿਆਂ ਦਾ ਫਿਊਚਰ ਦਾ ਕੀ ਹੋਵੇਗਾ। ਜਿਹੜੀ ਔਰਤ ਆਪਣੇ ਪਹਿਲੇ ਪਤੀ ਦੀ ਨਹੀਂ ਹੋਈ, ਆਪਣੇ ਸਕੇ ਬੇਟੇ ਦੀ ਨਾ ਹੋਈ, ਉਹ ਮੇਰੀ ਕੀ ਹੋਵੇਗੀ। ਇਸ ਲਈ ਮੈਂ ਤਾਂ ਜਲਦੀ ਹੀ ਉਸਦਾ ਸਫਾਇਆ ਕਰਕੇ ਉਸਦੇ ਸਾਰੇ ਪੈਸੇ ਹੜੱਪ ਲਵਾਂਗਾ। ਕਿਤੇ ਇੱਦਾਂ ਨਾ ਹੋਵੇ ਕਿ ਸਾਰੇ ਪੈਸੇ ਉਹ ਆਪਣੀ ਮੌਜ ਮਸਤੀ ਵਿੱਚ ਹੀ ਉਡਾ ਦਵੇ ਅਤੇ ਇਸ ਵਿੱਚੋਂ ਪੰਜਾਹ ਪਰਸੈਂਟ ਦਾ ਹਿੱਸਾ ਮੈਨੂੰ, ਉਸਦੀ ਭੈਣ ਨੂੰ ਵੀ ਦੇਣਾ ਹੈ। ਆਖਿਰ ਉਸਦੀ ਹੀ ਸਾਰੀ ਪਲੈਨਿੰਗ ਸੀ। ਇਹ ਸਭ ਸੁਣ ਕੇ ਨਿਰਮਲਾ ਜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗ ਪਏ ਅਤੇ ਉਹ ਸੋਚਣ ਲੱਗੀ ਕਿ ਸ਼ਾਇਦ ਮੇਰੇ ਸਵਾਰਥੀ ਹੋਣ ਦੀ ਇਹੀ ਸਜ਼ਾ ਹੈ। ਮੈਂ ਆਪਣੇ ਪਹਿਲੇ ਪਤੀ ਦੀ ਦੌਲਤ 'ਤੇ ਐਸ਼ ਕਰਨ ਚੱਲੀ ਸੀ ਅਤੇ ਆਪਣੇ ਬੇਟੇ ਨੂੰ ਮੈਂ ਠੁਕਰਾ ਦਿੱਤਾ ਸੀ। ਸ਼ਾਇਦ ਮੈਨੂੰ ਇਸ ਗੱਲ ਦੀ ਸਜ਼ਾ ਮਿਲ ਰਹੀ ਹੈ। ਉਹ ਆਪਣੇ ਅੱਥਰੂ ਪੂੰਝਦੀ ਹੋਈ ਆਪਣੇ ਕਮਰੇ ਵਿੱਚ ਆਈ ਅਤੇ ਉਹਨਾਂ ਨੇ ਤੁਰੰਤ ਆਪਣਾ ਸਮਾਨ ਪੈਕ ਕੀਤਾ ਅਤੇ ਦੱਬੇ ਪੈਰ ਘਰ ਵਿੱਚੋਂ ਬਾਹਰ ਨਿਕਲ ਗਈ। ਉਸਦੇ ਬਾਅਦ ਆਪਣੇ ਘਰ ਆ ਕੇ ਉਹਨਾਂ ਨੇ ਰਾਹਤ ਦਾ ਸਾਹ ਲਿਆ। ਨਿਰਮਲਾ ਜੀ ਨੂੰ ਬਹੁਤ ਦੁੱਖ ਹੋ ਰਿਹਾ ਸੀ ਕਿ ਦੌਲਤ ਦੇ ਲਈ ਉਸਦੀ ਭੈਣ ਇੰਨਾ ਥੱਲੇ ਗਿਰ ਸਕਦੀ ਹੈ। ਪਰ ਅਗਲੇ ਹੀ ਪਲ ਉਹਨਾਂ ਨੂੰ ਅਹਿਸਾਸ ਹੋਇਆ ਕਿ ਮੈਂ ਵੀ ਤਾਂ ਇਸ ਦੌਲਤ ਦੀ ਐਸ਼ ਕਰਨ ਦੇ ਲਈ ਆਪਣੇ ਬੇਟੇ 'ਤੇ ਝੂਠਾ ਇਲਜ਼ਾਮ ਲਗਾ ਚੁੱਕੀ ਸੀ। ਉਹਨਾਂ ਦੀਆਂ ਅੱਖਾਂ ਵਿੱਚੋਂ ਬਹੁਤ ਸਾਰੇ ਅੱਥਰੂ ਵਗਣ ਲੱਗ ਪਏ। ਨਿਰਮਲਾ ਜੀ ਨੇ ਉਸੇ ਰਾਤ ਆਪਣੇ ਬੇਟੇ ਨੂੰ ਫੋਨ ਕੀਤਾ ਅਤੇ ਫੋਨ 'ਤੇ ਹੀ ਉਸ ਤੋਂ ਮਾਫ਼ੀ ਮੰਗੀ ਅਤੇ ਅਗਲੇ ਦਿਨ ਹੀ ਸੌਰਵ ਅਤੇ ਪੂਨਮ ਘਰ ਆ ਗਏ। ਨਿਰਮਲਾ ਜੀ ਨੇ ਨੂੰਹ ਦੇ ਸਾਹਮਣੇ ਹੱਥ ਜੋੜਦੇ ਹੋਏ ਕਿਹਾ, ਪੂਨਮ ਮੈਨੂੰ ਮਾਫ਼ ਕਰ ਦਵੀਂ। ਫਿਰ ਸੌਰਵ ਨੂੰ ਕਹਿਣ ਲੱਗੀ, ਬੇਟਾ ਤੂੰ ਵੀ ਮੈਨੂੰ ਮਾਫ਼ ਕਰ ਦੇ। ਆਪਣੇ ਸਵਾਰਥ ਵਿੱਚ ਮੈਂ ਅੰਨ੍ਹੀ ਹੋ ਕੇ ਆਪਣੀ ਮੌਜ ਮਸਤੀ ਦੇ ਚੱਕਰ ਵਿੱਚ ਮੈਂ ਕਿੱਦਾਂ ਦੇ ਗਰਕ ਵਿੱਚ ਡਿੱਗਣ ਲੱਗੀ ਸੀ। ਉਹ ਤਾਂ ਚੰਗਾ ਹੋਇਆ ਕਿ ਮੈਂ ਉਸ ਘਟੀਆ ਇਨਸਾਨ ਦੀ ਗੱਲ ਸੁਣ ਲਈ, ਵਰਨਾ ਮੇਰੇ ਨਾਲ ਕੁਝ ਗਲਤ ਵੀ ਹੋ ਸਕਦਾ ਸੀ। ਹੁਣ ਨਿਰਮਲਾ ਜੀ ਦੇ ਕੋਲ ਕੋਈ ਸਬੂਤ ਤਾਂ ਨਹੀਂ ਸੀ ਤਾਂ ਉਹਨਾਂ ਨੇ ਬਸ ਤਲਾਕ ਦੀ ਕਾਰਵਾਈ ਸ਼ੁਰੂ ਕਰਵਾ ਦਿੱਤੀ ਅਤੇ ਆਪਣੀ ਭੈਣ ਨਾਲ ਵੀ ਸਾਰੇ ਰਿਸ਼ਤੇ ਤੋੜ ਦਿੱਤੇ, ਜਿਸਨੇ ਉਹਨਾਂ ਨੂੰ ਨਰਕ ਦੀ ਅੱਗ ਵਿੱਚ ਭੇਜਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਸਾਰੇ ਪੈਸੇ ਆਪਣੇ ਪੁੱਤ ਨੂੰਹ ਦੇ ਨਾਮ ਕਰਵਾ ਦਿੱਤੇ। ਉਹਨਾਂ ਨੂੰ ਇੱਕ ਠੋਕਰ ਖਾ ਕੇ ਸਮਝ ਆ ਗਿਆ ਸੀ ਕਿ ਆਪਣੇ ਪਰਿਵਾਰ ਤੋਂ ਵੱਧ ਕੇ ਕੁਝ ਨਹੀਂ ਹੈ।
ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।